ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਝੜ ਜਿਹਾ ਜੱਟ ਲੈ ਜਾਊ। ਕੋਠੇ ਕੋਠੇ ਆ ਜਾ ਵੀਰ ਨਾ, ਸੱਸ ਦੈਂਗੜੀ ਕੁੰਡਾ ਨਾ ਖੋਲ੍ਹੇ। ਕੋਠੇ ਕੋਠੇ ਆ ਜਾ ਵੀਰ ਨਾ, ਸੱਸ ਦੈਂਗੜੀ ਕੁੰਡਾ ਨਾ ਖੋਲ੍ਹੇ। ਕੋਠੇ ਕੋਠੇ ਆ ਜਾ ਵੀਰ ਨਾ, ਸੱਸ। ਤੁਹਾਨੂੰ ਮੇਰੀ ਵੀ ਉਮਰ ਲੱਗ ਜਾਵੇ, ਤੀਆਂ ਵੇ ਲਵਾਉਣ ਵਾਲਿਓ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ, ਲਵਾਉਣ ਵਾਲਿਓ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ, ਲਵਾਉਣ ਵਾਲਿਓ।
ਸਾਡੇ ਜੀ ਤੀਆਂ ਦਾ ਪ੍ਰੋਗਰਾਮ ਮਨਾਇਆ ਤੂੰਗਾਹੇੜੀ ਅੱਜ। ਸਾਡੇ ਪੰਚਾਇਤ ਮੈਂਬਰਾਂ ਨੇ, ਹੋਰ ਵੀ ਸਾਰਿਆਂ ਨੇ ਇਕੱਠੇ ਹੋ ਕੇ ਜਾਣੀ ਇਹ ਲੇਡੀਜ਼ ਜਾਣੀ ਸਪੋਰਟ ਕਰਿਆ, ਲੇਡੀ ਨੂੰ ਪੂਰੀ ਖੁਸ਼ੀ ਮਨਾਈ ਇਹਨਾਂ ਨੇ ਤੇ ਕੁੜੀਆਂ ਸੱਦੀਆਂ ਸਾਰੀਆਂ ਅਸੀਂ ਪਿੰਡ।
ਨਵੀਂ ਪਾਰਕ ਬਣ ਰਹੀ ਹੈ, ਇਹ 'ਚ ਵੀ ਅੱਜ ਸ਼ੁਰੂਆਤ ਕਰੀ ਹੈ ਪਾਰਕ ਦੀ। ਪਹਿਲਾਂ ਕੁੜੀਆਂ ਤੋਂ ਬੂਟੇ ਲਗਵਾ ਕੇ ਤੇ ਚਲੋ ਇੱਕਣੇ ਗਾਹਾਂ ਤੋਂ ਵੀ ਅਸੀਂ ਮੈਂ ਕਹਿੰਦੇ ਆ ਵੀ ਸਾਰੇ ਪ੍ਰੋਗਰਾਮ ਇੱਕਣੀ ਖੁਸ਼ੀ ਖੁਸ਼ੀ ਮਨਾਉਣ, ਪਿੰਡ 'ਚ ਵੀ ਵਧੀਆ ਉਹ ਸਪੋਰਟ ਮਿਲੇ ਸਾਰਿਆਂ ਦੀ।
ਮੇਰਾ ਨਾਂ ਹਰਪ੍ਰੀਤ ਹੈ ਜੀ ਤੇ ਅੱਜ ਹਾਂਜੀ, ਮੇਰੇ ਪੇਕੇ ਆ।
ਤੁਹਾਡੇ ਇੱਥੇ ਪੇਕੇ ਆ ਜੀ?
ਤੇ ਤੀਆਂ ਦੇ ਪ੍ਰੋਗਰਾਮ ਤੇ ਆਏ ਆ ਜੀ ਇੱਥੇ। ਅੱਜ ਪਾਰਕ ਤੇ ਬੂਟੇ ਲਾਏ ਆ, ਕੁੜੀਆਂ ਤੋਂ ਸ਼ੁਰੂਆਤ ਕਰਵਾਈ ਆ ਤੇ ਬਹੁਤ ਵਧੀਆ ਲੱਗਿਆ। ਹੁਣ ਜਿਵੇਂ ਮੈਂ ਆਪਣੀਆਂ ਕਈ ਸਹੇਲੀਆਂ 12-12 ਸਾਲਾਂ ਬਾਅਦ ਮਿਲੀਆਂ, 12-11 ਸਾਲ ਬਾਅਦ, ਤੇ ਬਹੁਤ ਵਧੀਆ ਲੱਗਿਆ। ਹਾਂਜੀ, ਅੱਗੇ ਤੋਂ ਵੀ ਇਦਾਂ ਪੰਚਾਇਤ ਕਰਾਉਂਦੀ ਰਹੇ, ਬਹੁਤ ਵਧੀਆ ਹੋਊਗਾ। ਹਾਂਜੀ।
ਇੱਕ ਜਿਹੜੇ ਤੁਸੀਂ ਬੂਟੇ ਲਾਏ ਆ, ਉਹਦਾ ਕੀ ਕਾਰਨ ਆ?
ਉਹਦਾ ਇਦਾਂ ਵੀ ਵਾਤਾਵਰਨ ਸ਼ੁੱਧ ਹੋਊਗਾ ਤੇ ਹੁਣ ਉਦਾਂ ਵੀ ਪਲਾਂਟ ਬਹੁਤ ਕੱਟ ਰਹੇ ਨੇ ਤੇ ਓਨੇ ਲੱਗ ਨਹੀਂ ਰਹੇ ਜਿੰਨੇ ਕੱਟਦੇ ਆ, ਤੇ ਉਹ ਵਧੀਆ ਜੇ ਜਿੰਨੀ ਜ਼ਿਆਦਾ ਬੂਟੇ ਲੱਗਣਗੇ ਤਾਂ ਆਪਣਾ ਪਾਣੀ ਬਚੂਗਾ ਜੀ।
ਤੇ ਜਿਹੜਾ ਤੁਸੀਂ ਤੀਆਂ ਦਾ ਪ੍ਰੋਗਰਾਮ ਕਰਾਇਆ, ਉਹਦੇ ਵਿੱਚ ਕੀ ਕੀ ਕਰਾਇਆ ਤੁਸੀਂ ਉਹਦੇ?
ਹਾਂਜੀ, ਉੱਥੇ ਪੀਂਘਾਂ ਵਗੈਰਾ ਨੇ, ਲੋਕ ਬੋਲੀਆਂ ਤੇ ਹੋਰ ਪੰਜਾਬੀ ਸੱਭਿਆਚਾਰ ਨੂੰ ਬੜਾਵਾ ਦਿੱਤਾ ਸਾਰਾ ਜੀ। ਹਾਂਜੀ।
ਕੀ ਅੱਗੇ ਤੋਂ ਵੀ ਇਹ ਪ੍ਰੋਗਰਾਮ ਕਰਾਓਗੇ?
ਹਾਂਜੀ, ਹੁੰਦਾ ਰਹੂਗਾ ਅੱਗੇ ਤੋਂ ਵੀ, ਬਾਕੀ ਪੰਚਾਇਤ ਦੇ ਸਹਿਯੋਗ ਨਾਲ ਹੁੰਦਾ ਰਹੂਗਾ ਜੀ।